ਸੰਤੋਖ ਤੋਂ ਵੱਡਾ ਕੋਈ ਸੁੱਖ ਨਹੀਂ।
ਖਿਮਾ ਵਰਗਾ ਕੋਈ ਸ਼ਸਤਰ ਨਹੀਂ।
ਇੱਜ਼ਤ ਤੋਂ ਵੱਡਾ ਕੋਈ ਇਨਾਮ ਨਹੀਂ। ਅਹਿਸਾਸ ਵਰਗੀ ਕੋਈ ਭਗਤੀ ਨਹੀਂ। ਕਿੰਨਾ ਅਜੀਬ ਹੈ, ਚੁਰਾਸੀ ਲੱਖ ਜੀਵਾਂ 'ਚ ਇਕੱਲਾ ਮਨੁੱਖ, ਬਸ ਉਹੀ ਧਨ ਕਮਾਉਂਦਾ ਹੈ। ਪਰ ਕੋਈ ਜੀਵ ਕਦੇ ਭੁੱਖਾ ਨਹੀਂ ਮਰਿਆ ਤੇ ਮਨੁੱਖ ਦਾ ਕਦੇ ਢਿੱਡ ਨਹੀਂ ਭਰਿਆ। ਕੋਈ ਕੋਈ ਜ਼ੁਲਮ ਐਸਾ ਵੀ ਹੁੰਦਾ ਹੈ ਜੋ ਕਦੇ ਮਾਫ਼ ਨਹੀਂ ਹੁੰਦਾ। ਧਰਤੀ 'ਤੇ ਹਰ ਇਨਸਾਨ ਨਾਲ ਕਦੇ ਇਨਸਾਫ਼ ਨਹੀਂ ਹੁੰਦਾ। ਟੱਕਰ ਜਾਂਦੇ ਨੇ ਦੁਨੀਆ 'ਚ ਚਿਹਰੇ ਸੋਹਣੇ ਤੋਂ ਵੀ ਸੋਹਣੇ, ਪਰ ਹਰ ਇਨਸਾਨ ਦਾ ਦਿਲ ਸ਼ੀਸ਼ੇ ਵਾਂਗ ਸਾਫ਼ ਨਹੀਂ ਹੁੰਦਾ। ਜੋ ਹਕੀਕਤ 'ਚ ਹੋਇਆ ਉਹ ਖ਼ੁਆਬਾਂ 'ਚ ਕਿੱਥੇ ਸੀ, ਜੋ ਜ਼ਿੰਦਗੀ ਨੇ ਸਿਖਾਇਆ ਉਹ ਕਿਤਾਬਾਂ 'ਚ ਕਿੱਥੇ ਸੀ। ਕਦੇ ਉਸ ਨੂੰ ਸੌਰੀ ਨਾ ਬੁਲਾਓ ਜੋ ਤੁਹਾਨੂੰ ਪਸੰਦ ਕਰਦਾ ਹੋਵੇ। ਕਦੇ ਉਸ ਨੂੰ ਬਾਏ ਨਾ ਬੋਲੋ ਜਿਸ ਨੂੰ ਤੁਹਾਡੀ ਜ਼ਰੂਰਤ ਹੋਵੇ। ਕਦੇ ਉਸ 'ਤੇ ਸ਼ੱਕ ਨਾ ਕਰੋ ਜਿਸ ਨੂੰ ਖੁਦ ਤੋਂ ਜ਼ਿਆਦਾ ਤੁਹਾਡੇ 'ਤੇ ਭਰੋਸਾ ਹੋਵੇ। ਕਦੇ ਉਹਨੂੰ ਨਾ ਭੁਲਾਓ ਜੋ ਤੁਹਾਨੂੰ ਹਮੇਸ਼ਾ ਯਾਦ ਰੱਖਦਾ ਹੋਵੇ। ਕਦੇ ਉਹਨੂੰ ਨਾ ਰੁਆਉਣਾ ਜੋ ਤੁਹਾਨੂੰ ਦੇਖ ਕੇ ਖੁਦ ਰੋ ਪਿਆ ਹੋਵੇ। ਇੱਕ ਗੱਲ ਯਾਦ ਰੱਖਿਓ, ਬਿਹਤਰ ਦੀ ਤਲਾਸ਼ 'ਚ ਕਿਤੇ ਬਿਹਤਰੀਨ ਨੂੰ ਨਾ ਗਵਾ ਬੈਠਣਾ। ਜਦੋਂ ਕੋਈ ਦਿਲ ਦੁਖਾਵੇ ਤਾਂ ਬਿਹਤਰ ਹੈ ਕਿ ਚੁੱਪ ਰਿਹਾ ਜਾਵੇ, ਕਿਉਂਕਿ ਜਿਨ੍ਹਾਂ ਨੂੰ ਅਸੀਂ ਜਵਾਬ ਨਹੀਂ ਦਿੰਦੇ, ਉਹਨਾਂ ਨੂੰ ਸਮਾਂ ਜਵਾਬ ਦਿੰਦਾ ਹੈ। ਕਿਸੇ ਨੇ ਪੁੱਛਿਆ, ਕੋਈ ਛੱਡ ਕੇ ਚਲਿਆ ਜਾਵੇ ਤਾਂ ਕੀ ਕਰੋਗੇ? ਜਵਾਬ ਮਿਲਿਆ, ਆਪਣਾ ਕਦੇ ਛੱਡ ਕੇ ਨਹੀਂ ਜਾਂਦਾ, ਜਿਹੜਾ ਛੱਡ ਕੇ ਚਲਿਆ ਜਾਵੇ ਉਹ ਕਦੇ ਆਪਣਾ ਨਹੀਂ ਹੁੰਦਾ। ਮੁਹੱਬਤ ਕਰਨੀ ਹੈ ਤਾਂ ਰੱਬ ਨਾਲ ਕਰੋ, ਉਹ ਨਾ ਤਾਂ ਧੋਖਾ ਦਿੰਦਾ ਹੈ ਤੇ ਨਾ ਲੋਕਾਂ ਵਾਂਗ ਰੰਗ ਬਦਲਦਾ ਹੈ। ਜਿਸ ਸ਼ਖ਼ਸ ਨੂੰ ਆਪਣਾ ਖ਼ਾਸ ਬਣਾਓ, ਅਕਸਰ ਉਹੀ ਸ਼ਖ਼ਸ ਦਰਦ ਦੇ ਜਾਂਦਾ ਹੈ। ਬਦਲ ਜਾਂਦੇ ਨੇ ਉਹ ਲੋਕ ਵਕਤ ਦੀ ਤਰ੍ਹਾਂ, ਜਿਨ੍ਹਾਂ ਨੂੰ ਹੱਦ ਤੋਂ ਜ਼ਿਆਦਾ ਵਕਤ ਦੇ ਦਿੱਤਾ ਜਾਵੇ। ਜ਼ਿੰਦਗੀ ਨੂੰ ਜਿਉਣਾ ਸਿੱਖੋ, ਸਮਝਣ ਦੀ ਕੋਸ਼ਿਸ਼ ਨਾ ਕਰੋ। ਚਲਦੇ ਵਕਤ ਦੇ ਨਾਲ ਚੱਲੋ, ਉਸ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਦਿਲ ਖੋਲ੍ਹ ਕੇ ਸਾਹ ਲਓ, ਘੁੱਟਣ ਦੀ ਕੋਸ਼ਿਸ਼ ਨਾ ਕਰੋ। ਕੁਝ ਗੱਲਾਂ ਰੱਬ 'ਤੇ ਛੱਡ ਦਿਓ, ਸਭ ਕੁਝ ਖੁਦ ਸੁਲਝਾਉਣ ਦੀ ਕੋਸ਼ਿਸ਼ ਨਾ ਕਰੋ। ਸੋਚ ਸਹੀ ਹੋਵੇ ਤਾਂ ਹਰ ਰਿਸ਼ਤਾ ਖੂਬਸੂਰਤ ਬਣ ਜਾਂਦਾ ਹੈ, ਜੇ ਗਲਤ ਹੋਵੇ ਤਾਂ ਖ਼ਤਮ ਹੋ ਜਾਂਦਾ ਹੈ। ਜੋ ਲੋਕ ਭੋਲੇ ਹੁੰਦੇ ਨੇ, ਉਹ ਬਦਨਾਮ ਵੀ ਜਲਦੀ ਹੁੰਦੇ ਨੇ। ਪਰ ਇਹ ਵੀ ਗੱਲ ਸੱਚ ਹੈ ਕਿ ਉਹ ਟੀਸੀ ਦੇ ਬੇਰ ਵਾਂਗ ਹੁੰਦੇ ਨੇ, ਜਿਸ ਨੂੰ ਸਭ ਵੱਟੇ ਤਾਂ ਮਾਰ ਸਕਦੇ ਨੇ, ਪਰ ਕੋਈ ਛੂਹ ਨਹੀਂ ਸਕਦਾ।
ਰਿਸ਼ਤੇ ਖੂਨ ਦੇ ਨਹੀਂ, ਵਿਸ਼ਵਾਸ ਦੇ ਹੁੰਦੇ ਨੇ। ਜੇ ਵਿਸ਼ਵਾਸ ਹੋਵੇ ਤਾਂ ਪਰਾਏ ਵੀ ਆਪਣੇ ਹੋ ਜਾਂਦੇ ਨੇ, ਜੇ ਨਾ ਹੋਵੇ ਤਾਂ ਆਪਣੇ ਵੀ ਪਰਾਏ ਹੋ ਜਾਂਦੇ ਨੇ। ਰਿਸ਼ਤੇ ਜੇ ਦਿਲ ਤੋਂ ਹੋਣ ਤਾਂ ਤੋੜਿਆਂ ਵੀ ਨਹੀਂ ਟੁੱਟਦੇ, ਜੇ ਦਿਮਾਗ ਤੋਂ ਹੋਣ ਤਾਂ ਜੋੜਿਆਂ ਵੀ ਨਹੀਂ ਜੁੜਦੇ। ਜਿੱਥੇ ਕੋਸ਼ਿਸ਼ਾਂ ਦਾ ਕੱਦ ਉੱਚਾ ਹੋ ਜਾਵੇ, ਉੱਥੇ ਨਸੀਬਾਂ ਨੂੰ ਵੀ ਝੁਕਣਾ ਪੈਂਦਾ ਹੈ। ਜ਼ਿਆਦਾਤਰ ਜ਼ਿੰਦਗੀ ਦੇ ਤਜਰਬੇ ਤਾਂ ਆਪਣੇ ਹੀ ਸਿਖਾ ਦਿੰਦੇ ਹਨ, ਬਾਕੀ ਦੀ ਕਸਰ ਦੁਨੀਆ ਪੂਰੀ ਕਰ ਦਿੰਦੀ ਹੈ। ਸਮਝ ਨਹੀਂ ਆਉਂਦੇ ਜ਼ਿੰਦਗੀ ਤੇਰੇ ਫੈਸਲੇ। ਇੱਕ ਪਾਸੇ ਕਹਿੰਦੀ ਹੈ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਦੂਜੇ ਪਾਸੇ ਕਹਿੰਦੀ ਹੈ ਕਿ ਵਕਤ ਕਿਸੇ ਦੀ ਉਡੀਕ ਨਹੀਂ ਕਰਦਾ। ਸੋਚਣ ਵਾਲੀ ਗੱਲ ਹੈ। ਸ਼ਰਾਫਤ ਹਮੇਸ਼ਾ ਓਨੀ ਹੀ ਰੱਖੋ ਜਿੰਨੀ ਸਾਹਮਣੇ ਵਾਲਾ ਹਜ਼ਮ ਕਰਦਾ ਹੋਵੇ। ਠੋਕਰ ਬੰਦੇ ਨੂੰ ਰਸਤਾ ਦਿਖਾਉਂਦੀ ਹੈ, ਮਾੜੀ ਘੜੀ ਬੰਦੇ ਨੂੰ ਅਕਲ ਸਿਖਾਉਂਦੀ ਹੈ, ਹਿੰਮਤ ਬੰਦੇ ਨੂੰ ਡਿੱਗ-ਡਿੱਗ ਕੇ ਉੱਠਣਾ ਸਿਖਾਉਂਦੀ ਹੈ। ਇਹ ਛੇ ਗੱਲਾਂ ਛੇ ਚੀਜ਼ਾਂ ਨੂੰ ਖ਼ਤਮ ਕਰ ਦਿੰਦੀਆਂ ਹਨ। ਮਾਫ਼ੀ ਗਲਤੀ ਨੂੰ, ਦੁੱਖ ਜ਼ਿੰਦਗੀ ਨੂੰ, ਗੁੱਸਾ ਰਿਸ਼ਤੇ ਨੂੰ, ਝੂਠ ਭਰੋਸੇ ਨੂੰ, ਸਾਥ ਗਮ ਨੂੰ, ਧੋਖਾ ਪਿਆਰ ਨੂੰ। ਅਮੀਰ ਉਹ ਨਹੀਂ ਜਿਸ ਦੇ ਘਰ ਨੋਟਾਂ ਦੀਆਂ ਪੇਟੀਆਂ ਹੁੰਦੀਆਂ ਨੇ, ਅਮੀਰ ਤਾਂ ਉਹ ਹੁੰਦਾ ਹੈ ਜਿਸ ਦੇ ਘਰ ਹੱਸਦੀਆਂ ਨੂੰਹਾਂ ਤੇ ਬੇਟੀਆਂ ਹੁੰਦੀਆਂ ਨੇ। ਇਹਨਾਂ ਪੰਜ ਚੀਜ਼ਾਂ ਨੂੰ ਕਾਬੂ 'ਚ ਰੱਖੋ। ਖਾਂਦੇ ਸਮੇਂ ਢਿੱਡ ਨੂੰ, ਕਿਸੇ ਦੇ ਘਰ ਜਾ ਕੇ ਅੱਖਾਂ ਨੂੰ, ਮਹਿਫ਼ਿਲ 'ਚ ਜਾ ਕੇ ਜ਼ੁਬਾਨ ਨੂੰ, ਅਰਦਾਸ ਕਰਦੇ ਸਮੇਂ ਦਿਲ ਨੂੰ, ਪਰਾਏ ਧਨ ਨੂੰ ਦੇਖ ਕੇ ਲਾਲਚ ਨੂੰ। ਸਮਾਂ ਤੇ ਅਧਿਆਪਕ ਦੋਨੋਂ ਹੀ ਸਿਖਾਉਂਦੇ ਹਨ, ਪਰ ਦੋਵਾਂ 'ਚ ਫ਼ਰਕ ਸਿਰਫ਼ ਇੰਨਾ ਹੈ ਕਿ ਅਧਿਆਪਕ ਸਿਖਾ ਕੇ ਇਮਤਿਹਾਨ ਲੈਂਦਾ ਹੈ ਅਤੇ ਸਮਾਂ ਇਮਤਿਹਾਨ ਲੈ ਕੇ ਸਿਖਾਉਂਦਾ ਹੈ। ਅੱਜ-ਕੱਲ੍ਹ ਰਿਸ਼ਤੇ ਝੂਠ ਬੋਲਣ 'ਤੇ ਨਹੀਂ, ਸੱਚ ਬੋਲਣ 'ਤੇ ਟੁੱਟ ਜਾਂਦੇ ਨੇ। ਕਿਸਮਤ ਅਤੇ ਦਿਲ ਦੀ ਕਦੇ ਨਹੀਂ ਬਣਦੀ। ਜੋ ਅਕਸਰ ਦਿਲ 'ਚ ਹੁੰਦੇ ਨੇ, ਉਹ ਕਿਸਮਤ 'ਚ ਨਹੀਂ ਹੁੰਦੇ। ਦੋਸਤੀ ਉਹਨਾਂ ਨਾਲ ਕਰੋ ਜੋ ਨਿਭਾਉਣਾ ਜਾਣਦੇ ਹੋਣ, ਨਫ਼ਰਤ ਉਹਨਾਂ ਨਾਲ ਕਰੋ ਜੋ ਭੁਲਾਉਣਾ ਜਾਣਦੇ ਹੋਣ, ਗੁੱਸਾ ਉਹਨਾਂ ਨਾਲ ਕਰੋ ਜੋ ਮਨਾਉਣਾ ਚਾਹੁੰਦੇ ਹੋਣ, ਪਿਆਰ ਉਹਨਾਂ ਨਾਲ ਕਰੋ ਜੋ ਦਿਲ ਲੁਟਾਉਣਾ ਜਾਣਦੇ ਹੋਣ।